ਪੰਜਾਬੀ ਗਾਇਕ Rajvir Jawanda ਦੀ ਮੌਤ ਨੂੰ ਲੈ ਕੇ ਇੱਕ ਬਹੁਤ ਵੱਡਾ ਖੁਲਾਸਾ ਸਾਹਮਣੇ ਆਇਆ। ਦੱਸ ਦਈਏ ਕਿ ਹਾਦਸੇ ਮੌਕੇ ਕੀ ਕੁਝ ਹੋਇਆ ਤੇ ਉਸ ਹਾਦਸੇ ਦਾ ਅਸਲੀ ਕਾਰਨ ਕੀ ਸੀ, ਇਸ ਨੂੰ ਲੈ ਕੇ ਇੱਕ ਬਹੁਤ ਵੱਡਾ ਖੁਲਾਸਾ ਹੁੰਦਾ ਨਜ਼ਰ ਆਇਆ। ਦੱਸ ਦਈਏ ਕਿ ਪਿੰਜੌਰ ਦੇ SHO ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਗਈ ਹੈ। DDR report ਜੋ ਹੁੰਦੀ ਹੈ, ਡੇਲੀ ਡਾਇਰੀ ਰਿਪੋਰਟ ਜਿਸ ਨੂੰ ਅਸੀਂ ਕਹਿ ਦਿੰਦੇ ਆ, ਉਸ ਦੇ ਵਿੱਚੋਂ ਇੱਕ ਵੱਡਾ ਖੁਲਾਸਾ ਹੋਇਆ ਕਿ ਪਿੰਜੌਰ ਥਾਣੇ ਦੇ SHO ਬੁੱਚੀ ਸਿੰਘ ਦਾ ਜੋ ਬਿਆਨ ਹੈ ਕਿ Rajvir Jawanda ਦਾ ਜੋ ਹਾਦਸਾ ਵਾਪਰਿਆ, ਉਹ ਹਾਦਸਾ ਅਵਾਰਾ ਪਸ਼ੂਆਂ ਕਰਕੇ ਵਾਪਰਿਆ ਸੀ, ਨਾ ਕਿਸੇ ਗੱਡੀ ਦੇ ਨਾਲ ਟੱਕਰ ਕਰਕੇ। ਦੱਸ ਦਈਏ ਕਿ ਕਿਸੇ ਗੱਡੀ ਦੇ ਨਾਲ ਟੱਕਰ ਨਹੀਂ ਹੋਈ ਸੀ। Rajvir Jawanda ਦਾ ਹਾਦਸਾ, Rajvir Jawanda ਦੇ ਉੱਪਰ ਅਵਾਰਾ ਪਸ਼ੂ ਨੇ ਹਮਲਾ ਕੀਤਾ ਸੀ ਤੇ ਅਵਾਰਾ ਪਸ਼ੂ ਦੇ ਹਮਲੇ ਕਰਕੇ Rajvir Jawanda ਦੀ ਹਾਲਤ ਇਸ ਕਦਰ ਹੋ ਗਈ ਸੀ ਕਿ ਤਕਰੀਬਨ 11 ਦਿਨ ਵੈਂਟੀਲੇਟਰ ਤੇ ਰਹਿਣ ਤੋਂ ਬਾਅਦ ਆਖਰ ਉਹ ਜ਼ਿੰਦਗੀ ਅਤੇ ਮੌਤ ਦੀ ਇਸ ਲੜਾਈ ਦੇ ਵਿੱਚ ਹਾਰ ਜਾਂਦੇ ਨੇ। ਦੱਸ ਦਈਏ ਕਿ Rajvir Jawanda ਦੀ ਮੌਤ ਨੂੰ ਲੈ ਕੇ ਇਸ ਵੇਲੇ ਦਾ ਸਭ ਤੋਂ ਵੱਡਾ ਖੁਲਾਸਾ ਪੁਲਿਸ ਰਿਪੋਰਟ ਮੁਤਾਬਕ ਹੋ ਰਿਹਾ ਆ। ਇੱਕ ਵਿਅਕਤੀ ਵੱਲੋਂ ਜੋ Rajvir Jawanda ਦੇ ਨਾਲ ਸੀ, ਉਸ ਦੇ ਵੱਲੋਂ ਜੋ ਰਿਪੋਰਟ ਦਰਜ ਕਰਾਈ ਜਾਂਦੀ ਹੈ, ਉਸ ਦੇ ਮੁਤਾਬਕ Rajvir Jawanda ਦਾ ਜੋ ਮੋਟਰਸਾਈਕਲ ਹੈ, ਜੋ ਇੱਕ ਬਹੁਤ ਨਾਮੀ ਕੰਪਨੀ ਦਾ ਮੋਟਰਸਾਈਕਲ ਸੀ, ਤਾਂ ਉਸ ਮੋਟਰਸਾਈਕਲ ਦੇ ਵਿੱਚ ਅਚਾਨਕ ਇੱਕ ਅਵਾਰਾ ਪਸ਼ੂ ਆ ਕੇ ਵੱਜਦਾ ਆ। ਇੱਕ ਹਮਲਾ ਅਵਾਰਾ ਪਸ਼ੂ ਵੱਲੋਂ Rajvir Jawanda ਉੱਪਰ ਕੀਤਾ ਜਾਂਦਾ, ਜਿਸ ਤੋਂ ਬਾਅਦ Rajvir Jawanda ਦੇ ਸਿਰ ਦੇ ਉੱਤੇ ਤੇ ਰੀੜ੍ਹ ਦੀ ਹੱਡੀ ਤੇ ਕਈ ਚੋਟਾਂ ਲੱਗਦੀਆਂ ਨੇ, ਕਈ ਸੱਟਾਂ ਲੱਗਦੀਆਂ ਨੇ, ਤੇ ਜਿਸ ਤੋਂ ਬਾਅਦ ਜਿਹੜਾ ਕਿ ਆ ਨਜ਼ਦੀਕੀ ਹਸਪਤਾਲ, ਜੋ ਸ਼ੌਰੀ ਹਸਪਤਾਲ ਦੱਸਿਆ ਜਾ ਰਿਹਾ, ਉੱਥੇ ਪਹੁੰਚਾਇਆ ਜਾਂਦਾ। ਪਰ ਹਾਲਾਤ ਇੰਨੇ ਕੁ ਜ਼ਿਆਦਾ ਨਾਜ਼ੁਕ ਸੀ ਕਿ ਹਸਪਤਾਲ ਵੱਲੋਂ ਵੀ, ਡਾਕਟਰ ਵੱਲੋਂ ਵੀ Rajvir Jawanda ਦੀ ਮੁੱਢਲੀ ਜੋ ਸਹਾਇਤਾ ਹੁੰਦੀ ਆ ਜਾਂ ਮੁੱਢਲੀ ਜੋ ਇੱਕ ਅਸੀਂ ਕਹਿ ਦਈਏ ਕਿ ਮੈਡੀਕਲ ਟ੍ਰੀਟਮੈਂਟ ਦੇਣਾ ਹੁੰਦਾ, ਉਸ ਤੋਂ ਵੀ ਇਨਕਾਰ ਕੀਤਾ ਗਿਆ। ਹਾਲਾਂਕਿ ਰਾਜਵੀਰ ਦੇ ਲਈ ਹਸਪਤਾਲ ਵੱਲੋਂ ਇਹ ਕਿਹਾ ਗਿਆ ਕਿ ਪਹਿਲਾਂ ਇਸ ਦੀ MRI ਕਰਵਾਈ ਜਾਵੇ, CT scan ਕਰਵਾਇਆ ਜਾਵੇ, ਫਿਰ ਅਸੀਂ ਇਲਾਜ ਕਰਾਂਗੇ। ਤਾਂ ਮੁੱਢਲਾ ਜੋ ਸਮਾਂ ਆ, ਜਿਸ ਦੇ ਵਿੱਚ ਅਕਸਰ ਕਿਹਾ ਜਾਂਦਾ ਹੈ ਕਿ ਹਾਦਸਾ ਗ੍ਰਸਤ ਵਿਅਕਤੀ ਨੂੰ ਪਹਿਲੇ 3 ਤੋਂ 4 ਘੰਟਿਆਂ ਦੇ ਵਿੱਚ ਸਹੀ ਇਲਾਜ ਮਿਲਣਾ ਚਾਹੀਦਾ, ਤੇ ਉਹ ਇਲਾਜ ਨਾ ਮਿਲਣ ਕਰਕੇ ਰਾਜਵੀਰ ਦੀ ਹਾਲਤ ਹੋਰ ਜ਼ਿਆਦਾ ਨਾਜ਼ੁਕ ਹੁੰਦੀ ਰਹੀ, ਜਿਸ ਤੋਂ ਬਾਅਦ ਤਕਰੀਬਨ 4 ਤੋਂ 5 ਘੰਟਿਆਂ ਦਾ ਇੱਕ ਵੱਡਾ ਸਮਾਂ ਪੈਣ ਤੋਂ ਬਾਅਦ ਰਾਜਵੀਰ ਨੂੰ ਫੋਰਟਿਸ ਹਸਪਤਾਲ ਲਿਆਂਦਾ ਜਾਂਦਾ ਹੈ, ਜਿੱਥੇ ਹਾਲਤ ਬਹੁਤ ਜ਼ਿਆਦਾ ਗੰਭੀਰ ਹੋ ਚੁੱਕੀ ਸੀ। ਤਾਂ ਸ਼ੌਰੀ ਹਸਪਤਾਲ ਦਾ ਜ਼ਿਕਰ ਹੈ ਕਿ ਸ਼ੌਰੀ ਹਸਪਤਾਲ ਵੱਲੋਂ Rajvir Jawanda ਨੂੰ ਮੁੱਢਲੀ ਕੋਈ ਸਹਾਇਤਾ ਨਹੀਂ ਪ੍ਰਦਾਨ ਕੀਤੀ ਗਈ। ਇਹ ਕਿਹਾ ਗਿਆ Rajvir Jawanda ਦੇ ਨਾਲ ਦੇ ਵਿਅਕਤੀਆਂ ਨੂੰ ਜੋ ਉਸ ਨੂੰ ਹਸਪਤਾਲ ਤੱਕ ਲੈ ਕੇ ਗਏ, ਕਿਉਂਕਿ ਨਜ਼ਦੀਕੀ ਹਸਪਤਾਲ ਉਹੀ ਪੈਂਦਾ ਸੀ ਜਿੱਥੇ ਹਾਦਸਾ ਹੋਇਆ, ਤਾਂ ਸ਼ੌਰੀ ਹਸਪਤਾਲ ਸੀ ਜੋ ਨਜ਼ਦੀਕ ਪੈਂਦਾ ਸੀ। ਤਾਂ ਉਸ ਦੇ ਵਿੱਚ ਜਿਹੜਾ ਕਿ ਵੱਡਾ ਖੁਲਾਸਾ ਹੁੰਦਾ ਨਜ਼ਰ ਆ ਰਿਹਾ ਕਿ ਉਸ ਹਸਪਤਾਲ ਦੇ ਡਾਕਟਰਾਂ ਵੱਲੋਂ ਰਾਜਵੀਰ ਨੂੰ ਜੋ ਮੁੱਢਲੀ ਸਹਾਇਤਾ ਪ੍ਰਦਾਨ ਕਰਨੀ ਹੁੰਦੀ ਆ, ਮੁੱਢਲਾ ਇਲਾਜ ਪ੍ਰਦਾਨ ਕਰਨਾ ਹੁੰਦਾ, ਉਹ ਪ੍ਰਦਾਨ ਕਰਨ ਤੋਂ ਇਨਕਾਰ ਕਰ ਦਿੱਤਾ ਸੀਗਾ। ਉਹਨਾਂ ਦਾ ਕਹਿਣਾ ਸੀ ਕਿ ਪਹਿਲਾਂ CT scan ਕਰਵਾ ਕੇ ਲਿਆਓ, MRI ਕਰਵਾ ਕੇ ਲਿਆਓ, ਫਿਰ ਅਸੀਂ ਅਗਲਾ ਇਲਾਜ ਕਰਾਂਗੇ। ਤਾਂ ਇਸ ਦੇ ਵਿੱਚ ਬਹੁਤ ਦੇਰ ਹੋ ਜਾਂਦੀ ਹੈ। ਹਾਲਾਂਕਿ ਉਸ ਤੋਂ ਬਾਅਦ ਫੋਰਟਿਸ ਹਸਪਤਾਲ ਲਿਜਾਇਆ ਜਾਂਦਾ, ਜਿੱਥੇ ਪਤਾ ਲੱਗਦਾ ਹੈ ਕਿ ਰਾਜਵੀਰ ਦੀ ਰੀੜ੍ਹ ਦੀ ਹੱਡੀ ਤੇ ਸਿਰ ਦੇ ਵਿੱਚ, ਯਾਨੀ ਕਿ ਦਿਮਾਗ ਦੇ ਉੱਪਰ ਕਈ ਸੱਟਾਂ ਲੱਗੀਆਂ ਹੋਈਆਂ ਨੇ ਤੇ ਹੌਲੀ-ਹੌਲੀ ਰਾਜਵੀਰ ਦੀ ਸਥਿਤੀ ਇੰਨੀ ਕੁ ਜ਼ਿਆਦਾ ਨਾਜ਼ੁਕ ਹੋ ਜਾਂਦੀ ਹੈ ਕਿ 11 ਦਿਨਾਂ ਦੀ ਉਹ ਇੱਕ ਜੰਗ ਤੋਂ ਬਾਅਦ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਜਾਂਦੇ ਨੇ। ਤਾਂ ਸਾਡੇ ਨਾਲ ਸਾਡੇ ਸਹਿਯੋਗੀ ਭੁਪਿੰਦਰ ਬੱਬਰ ਫੋਨ ਲਾਈਨ ਤੇ ਜੁੜੇ ਹੋਏ ਨੇ, ਵਧੇਰੇ ਜਾਣਕਾਰੀ ਉਹਨਾਂ ਤੋਂ ਲੈਂਦੇ ਆ ਕਿ ਕੀ ਕੁਝ ਉਸ ਦਿਨ ਵਾਪਰਿਆ ਸੀ ਤੇ ਜੋ ਪੁਲਿਸ ਦੀ DDR ਹੈ ਉਹ ਕੀ ਕਹਿੰਦੀ ਹੈ। ਭੁਪਿੰਦਰ, ਜੇਕਰ ਅਸੀਂ ਹਾਦਸੇ ਦਾ ਜ਼ਿਕਰ ਕਰ ਲਈਏ ਤਾਂ ਹੁਣ ਤੱਕ ਦਾ ਵੱਡਾ ਖੁਲਾਸਾ ਹੈ ਕਿ ਕਿਸੇ ਪ੍ਰਕਾਰ ਦੀ ਕੋਈ ਗੱਡੀ ਨਾਲ ਹਾਦਸਾ ਨਹੀਂ ਹੋਇਆ ਸੀ, ਸਿਰਫ ਅਵਾਰਾ ਪਸ਼ੂ ਨੇ ਹੀ ਹਮਲਾ ਕੀਤਾ ਸੀ। ਹੋਰ ਕੀ ਕੋਈ ਜਾਣਕਾਰੀ ਸਾਹਮਣੇ ਆਈ ਹੈ?
ਜੀ ਸਰਕਾਰ, ਪੰਜਾਬੀ ਸਿੰਗਰ ਰਾਜਵੀਰ ਜਵੰਦਾ ਦੇ ਮਾਮਲੇ 'ਚ ਹੁਣ ਜਿਹੜੇ ਵੱਡੇ ਖੁਲਾਸੇ ਹੋਏ ਨੇ, ਜਦੋਂ DDR ਕੱਟੀ ਗਈ ਤਾਂ ਉਹਦੇ ਵਿੱਚ ਜਿਹੜੇ ਵੱਡੇ ਖੁਲਾਸੇ ਨਿਕਲ ਕੇ ਆਏ ਨੇ। ਪੰਜਾਬੀ ਸਿੰਗਰ ਰਾਜਵੀਰ ਜਵੰਦਾ ਦਾ ਜਦੋਂ ਐਕਸੀਡੈਂਟ ਹੁੰਦਾ, ਕਿਸੇ ਗੱਡੀ ਨਾਲ ਨਹੀਂ ਹੁੰਦਾ, ਬਕਾਇਦਾ ਜਿਹੜੇ ਸਾਂਢ ਲੜ ਰਹੇ ਸੀਗੇ ਉਹਨਾਂ ਦੇ ਵਿੱਚ ਜਿਹੜੀ ਉਹਨਾਂ ਦੀ ਬਾਈਕ ਵੱਜਦੀ ਹੈ, ਕਿਉਂਕਿ ਉਹਦਾ ਜਿਹੜਾ ਦੋਸਤ ਪਿੱਛੇ ਆ ਰਿਹਾ, ਉਹਨਾਂ ਦੇ ਬਿਆਨਾਂ ਤੇ ਹੀ ਜਿਹੜੀ DDR ਕੱਟੀ ਗਈ ਹੈ। ਵੱਡੇ ਖੁਲਾਸੇ ਇਸ ਕਰਕੇ ਹੋ ਰਹੇ ਨੇ ਕਿਉਂਕਿ ਪਹਿਲਾਂ ਗੱਡੀ ਦਾ ਜ਼ਿਕਰ ਆ ਰਿਹਾ ਸੀਗਾ ਵੀ ਇੱਕ ਜਿਹੜੀ ਗੱਡੀ ਸੀ ਬਲੈਰੋ ਗੱਡੀ, ਉਹਦੇ ਨਾਲ ਐਕਸੀਡੈਂਟ ਹੋਇਆ ਸੀ, ਜਿਸ ਕਰਕੇ ਰਾਜਵੀਰ ਜਵੰਦਾ ਜਿਹੜੀਆਂ ਸੱਟਾਂ ਲੱਗੀਆਂ ਸੀ। ਪਰ ਹੁਣ ਜਿਹੜੇ ਖੁਲਾਸੇ ਹੋਏ ਨੇ ਕਿ ਉਹ ਜਿਹੜਾ ਸਾਂਢ ਦੇ ਵਿੱਚ ਮੋਟਰਸਾਈਕਲ ਵੱਜਣ ਕਾਰਨ ਜਿਹੜਾ ਐਕਸੀਡੈਂਟ ਜਿਹੜਾ ਹੋਇਆ ਸੀਗਾ, ਜਿਸ ਕਰਕੇ ਉਹਨਾਂ ਦੇ ਗੰਭੀਰ ਸੱਟਾਂ ਲੱਗੀਆਂ ਸੀ। ਲੇਕਿਨ ਹੁਣ ਦੂਜਾ ਇੱਕ ਜਿਹੜਾ ਸਵਾਲ ਹੋਰ ਉੱਠ ਕੇ ਆ ਰਿਹਾ, ਜਿਹੜਾ ਉੱਥੇ ਸ਼ੌਰੀ ਹਸਪਤਾਲ ਹੈ, ਉਹਦੇ ਤੇ ਵੀ ਜਿਹੜੇ ਸਵਾਲ ਹੁਣ ਉੱਠ ਰਹੇ ਨੇ ਵੀ ਉਹਨਾਂ ਦੇ ਜਿਹੜੇ ਇਲਾਜ ਦਰਮਿਆਨ ਦੇਰੀ ਕੀਤੀ, ਅਣਗਹਿਲੀ ਕੀਤੀ, ਜਿਸ ਕਰਕੇ ਰਾਜਵੀਰ ਜਵੰਦਾ ਦੇ ਜਿਹੜਾ ਮੌਤ ਦਾ ਕਾਰਨ ਬਣਿਆ। ਦੂਜਾ ਜਿਹੜਾ ਵੱਡੇ ਹੋਰ ਖੁਲਾਸੇ ਹੋਏ ਨੇ ਕਿ ਉਹਨਾਂ ਨੂੰ ਪਹਿਲਾਂ ਸ਼ੌਰੀ ਹਸਪਤਾਲ ਪੰਜੌਰ ਲਿਜਾਇਆ ਗਿਆ, ਫਿਰ ਉਹਨਾਂ ਨੂੰ 6 ਫੇਸ ਪੰਚਕੂਲਾ ਲਿਜਾਇਆ ਗਿਆ, ਉਸ ਤੋਂ ਬਾਅਦ ਇੱਕ ਪਾਰਸ ਹਸਪਤਾਲ ਹੈ ਉੱਥੇ ਲਿਜਾਇਆ ਗਿਆ, ਉਸ ਤੋਂ ਬਾਅਦ ਉਹਨਾਂ ਨੂੰ ਫੋਰਟਿਸ ਹਸਪਤਾਲ ਲਿਜਾਇਆ ਗਿਆ।
ਜੀ
ਕਿਤੇ ਨਾ ਕਿਤੇ ਜਿਹੜੀ ਇਲਾਜ ਦਰਮਿਆਨ ਦੇਰੀ ਹੋਈ, ਕਿਤੇ ਨਾ ਕਿਤੇ ਘੰਟਾ ਡੇਢ ਘੰਟਾ ਕਿਤੇ ਲੱਗਿਆ, ਅੱਧਾ ਘੰਟਾ ਕਿਤੇ ਲੱਗਿਆ, ਇਸੇ ਕਾਰਨ ਜਿਹੜਾ ਰਾਜਵੀਰ ਜਵੰਦਾ ਦੀ ਮੌਤ ਦਾ ਜਿਹੜਾ ਵੱਡਾ ਕਾਰਨ ਬਣਿਆ। ਜੀ ਸਰਕਾਰ।
ਠੀਕ ਹੈ, ਬਹੁਤ ਬਹੁਤ ਧੰਨਵਾਦ ਭੁਪਿੰਦਰ। ਤਾਂ ਜਿਵੇਂ ਮੇਰੇ ਸਹਿਯੋਗੀ ਭੁਪਿੰਦਰ ਨੇ ਜਾਣਕਾਰੀ ਦਿੱਤੀ ਕਿ ਇਲਾਜ ਦੌਰਾਨ ਜੋ ਵੱਡਾ ਕਾਰਨ, ਇੱਕ ਤਾਂ ਹਾਲਾਂਕਿ ਦੇਰੀ ਦੇ ਨਾਲ ਇਲਾਜ ਮਿਲਿਆ, ਇਸ ਕਰਕੇ ਮੌਤ ਹੁੰਦੀ ਹੈ। ਦੂਜੇ ਪਾਸੇ ਜੋ ਹਾਦਸੇ ਦਾ ਜ਼ਿਕਰ ਹੋ ਰਿਹਾ ਸੀ ਕਿ ਗੱਡੀ ਨਾਲ ਵੀ ਹਾਦਸਾ ਹੋਇਆ ਸੀ, ਤਾਂ ਕਿਸੇ ਵੀ ਗੱਡੀ ਦੇ ਨਾਲ ਰਾਜਵੀਰ ਜਵੰਦਾ ਦੇ ਮੋਟਰਸਾਈਕਲ ਦਾ ਟਕਰਾਅ ਨਹੀਂ ਹੁੰਦਾ, ਕੋਈ ਹਾਦਸਾ ਨਹੀਂ ਵਾਪਰਦਾ, ਸਿਰਫ ਅਵਾਰਾ ਪਸ਼ੂ ਵੱਲੋਂ ਹਮਲਾ ਕੀਤਾ ਜਾਂਦਾ ਤੇ ਅਵਾਰਾ ਪਸ਼ੂ ਵੱਲੋਂ ਹਮਲਾ ਕੀਤੇ ਜਾਣ ਤੋਂ ਬਾਅਦ ਹਾਲਾਂਕਿ ਰਾਜਵੀਰ ਜਵੰਦਾ ਨੂੰ ਇੰਨੀਆਂ ਕੁ ਸੱਟਾਂ ਲੱਗਦੀਆਂ ਨੇ ਕਿ ਉਸ ਦੀ ਸਥਿਤੀ ਬਹੁਤ ਜ਼ਿਆਦਾ ਨਾਜ਼ੁਕ ਹੋ ਜਾਂਦੀ ਹੈ। ਹਾਲਾਂਕਿ ਇਲਾਜ ਵਿੱਚ ਬਹੁਤ ਦੇਰੀ ਹੋਈ ਕਿਉਂਕਿ ਨਜ਼ਦੀਕੀ ਹਸਪਤਾਲ ਜੋ ਸ਼ੌਰੀ ਪੈਂਦਾ ਉੱਥੇ ਜਾਂਦੇ ਨੇ ਤਾਂ ਉੱਥੇ ਇਲਾਜ ਮੁਹੱਈਆ ਕਰਵਾਉਣ ਤੋਂ ਇਨਕਾਰ ਕੀਤਾ ਜਾਂਦਾ ਹੈ, ਕਈ ਸ਼ਰਤਾਂ ਰੱਖੀਆਂ ਜਾਂਦੀਆਂ ਨੇ। ਫਿਰ ਪੰਚਕੂਲਾ ਦੇ ਹਸਪਤਾਲ ਲਿਜਾਇਆ ਜਾਂਦਾ, ਫਿਰ ਇੱਕ ਹੋਰ ਹਸਪਤਾਲ ਲੈ ਕੇ ਜਾਇਆ ਜਾਂਦਾ। ਤਾਂ ਫੋਰਟਿਸ ਹਸਪਤਾਲ ਤੋਂ ਪਹਿਲਾਂ ਤਿੰਨ ਹਸਪਤਾਲਾਂ ਦੇ ਵਿੱਚ ਰਾਜਵੀਰ ਨੂੰ ਇਸੇ ਹਾਲਤ ਵਿੱਚ ਲਿਜਾਇਆ ਜਾਂਦਾ, ਜਿਸ ਤੋਂ ਬਾਅਦ ਰਾਜਵੀਰ ਦੀ ਹਾਲਤ ਹੋਰ ਜ਼ਿਆਦਾ ਗੰਭੀਰ ਹੋ ਜਾਂਦੀ ਹੈ। ਰੀੜ੍ਹ ਦੀਆਂ ਜੋ ਸੱਟਾਂ ਨੇ ਉਹ ਵੱਧ ਜਾਂਦੀਆਂ ਨੇ, ਦਿਮਾਗ ਦੀ ਜੋ ਸੱਟ ਹੈ ਉਸ ਦੇ ਉੱਪਰ ਬੁਰਾ ਪ੍ਰਭਾਵ ਪੈਣਾ ਸ਼ੁਰੂ ਹੋ ਜਾਂਦਾ, ਜਿਸ ਦੇ ਕਰਕੇ 11 ਦਿਨਾਂ ਦੇ ਵੈਂਟੀਲੇਟਰ ਤੇ ਰਹਿਣ ਤੋਂ ਬਾਅਦ ਰਾਜਵੀਰ ਜਵੰਦਾ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਏ।